ਕਹਿੰਦੇ ਕੋਈ ਦਰਜ਼ੀ ਕੱਪੜੇ ਰੱਖਦਾ ਹੁੰਦਾ ਸੀ। ਕਹਿੰਦੇ ਕੋਈ ਦਰਜ਼ੀ ਜਿਹੜਾ ਵੀ ਗਾਹਕ ਉਹਦੇ ਤੋਂ ਕੱਪੜੇ ਸਮਾਉਣ ਆਉਂਦਾ ਸੀ, ਕੱਪੜੇ ਰੱਖਦਾ ਹੁੰਦਾ ਸੀ। ਜਿਹੜਾ ਵੀ ਗਾਹਕ ਕੱਪੜੇ ਸਮਾਉਣ ਵਾਸਤੇ ਚਲਾ ਗਿਆ, ਬੜਾ ਚਲਾਕ, ਉਹ ਕਹਿੰਦਾ ਮੈਂ ਇਹਨੂੰ ਕੱਪੜਾ ਨਹੀਂ ਰੱਖਣ ਦੇਣਾ।
ਇੱਕ ਬੰਦਾ ਕੱਪੜੇ ਸਮਾਉਣ ਆਉਂਦਾ ਸੀ।
ਇੱਕ ਬੰਦਾ ਕੱਪੜੇ ਸਮਾਉਣ ਵਾਸਤੇ ਚਲਾ ਗਿਆ, ਬੜਾ ਚਲਾਕ, ਉਹ ਕਹਿੰਦਾ ਮੈਂ ਇਹਨੂੰ ਕੱਪੜਾ ਨਹੀਂ ਰੱਖਣ ਦੇਣਾ।
ਕਹਿੰਦਾ ਪਜਾਮਾ ਬਣਾ ਦੇ।
ਕਹਿੰਦਾ ਬਣਾ ਦਿੰਦਾ, ਉਹਦਾ ਧਰਮ ਸੀ ਕੱਪੜੇ ਰੱਖਣਾ।
ਕਹਿੰਦਾ ਪਜਾਮਾ ਬਣਾ ਦੇ।
ਕਹਿੰਦਾ ਬਣਾ ਦਿੰਦਾ, ਉਹਦਾ ਧਰਮ ਸੀ ਕੱਪੜੇ ਰੱਖਣਾ।
ਕਹਿੰਦਾ
ਉਹ ਬੜਾ ਪਰੇਸ਼ਾਨ ਵੀ ਇਹ ਤਾਂ ਉੱਤੇ ਖੜ ਗਿਆ। ਕਹਿੰਦਾ ਮੇਰੇ ਕੋਲ ਕੱਟ, ਮੈਂ ਕਟਾ ਕੇ ਜਾਣਾ।
ਕਹਿੰਦਾ ਉਹ ਬੜਾ ਪਰੇਸ਼ਾਨ ਵੀ ਇਹ ਤਾਂ ਉੱਤੇ ਖੜ ਗਿਆ।
ਉਹ ਵੀ ਬੜਾ ਪਰੇਸ਼ਾਨ ਵੀ ਮੇਰਾ ਧਰਮ ਹੈ ਕੱਪੜੇ ਰੱਖਣਾ, ਇਹ ਕੋਲ ਖੜ ਗਿਆ, ਮੈਂ ਹੁਣ ਇਹ ਕੱਪੜਾ ਰੱਖਣਾ, ਵਿੱਚੋਂ ਟੋਟਾ ਲਾਹੁਣਾ, ਮੈਂ ਕੱਪੜੇ ਰੱਖਣਾ, ਇਹ ਕੋਲ ਖੜ ਗਿਆ, ਮੈਂ ਹੁਣ ਇਹ ਕੱਪੜਾ ਰੱਖਣਾ, ਵਿੱਚੋਂ ਟੋਟਾ ਲਾਹੁਣਾ।
ਕਹਿੰਦਾ ਮੇਰੇ ਕੋਲ ਕੱਟ, ਮੈਂ ਕਟਾ ਕੇ ਜਾਣਾ। ਉਹ ਵੀ ਬੜਾ ਪਰੇਸ਼ਾਨ ਵੀ ਮੇਰਾ ਧਰਮ ਹੈ। ਉਹਨੇ ਇੱਕ ਸਕੀਮ ਸੋਚੀ, ਕਹਿੰਦਾ ਚੁਟਕਲਾ ਸੁਣਾਵਾਂ।
ਕਹਿੰਦਾ ਸੁਣਾ। ਉਹ ਚੁਟਕਲਾ ਸੁਣਾਉਣ ਲੱਗ ਪਿਆ।
ਉਹਨੇ ਇੱਕ ਸਕੀਮ ਸੋਚੀ, ਕਹਿੰਦਾ ਚੁਟਕਲਾ ਸੁਣਾਵਾਂ।
ਜਦੋਂ ਚੁਟਕਲਾ ਪੂਰਾ ਹੋਇਆ ਨਾ ਤੇ ਜਿਹੜਾ ਕੱਪੜੇ ਸਮਾਉਣ ਆਇਆ ਸੀ ਉਹ ਹੱਸਣ ਲੱਗ ਗਿਆ।
ਕਹਿੰਦਾ ਸੁਣਾ। ਉਹ ਚੁਟਕਲਾ ਸੁਣਾਉਣ ਲੱਗ ਪਿਆ। ਤੇ ਜਦੋਂ ਚੁਟਕਲਾ ਪੂਰਾ ਹੋਇਆ ਨਾ ਤੇ ਜਿਹੜਾ ਕੱਪੜੇ ਸਮਾਉਣ ਆਇਆ ਸੀ ਉਹ ਹੱਸਣ ਲੱਗ ਗਿਆ।
ਤੇ ਉਹ ਹੱਸਦੇ ਹੱਸਦੇ ਦਾ ਕਿਤੇ ਨਿਗਾਹ ਪਾਸੇ ਗਈ, ਉਹਨੇ ਕੈਂਚੀ ਦਾ ਟੱਕ ਮਾਰ ਕੇ ਟੁਕੜਾ ਲਾਹ ਲਿਆ।
ਤੇ ਉਹ ਹੱਸਦੇ ਹੱਸਦੇ ਦਾ ਕਿਤੇ
ਨਿਗਾਹ ਪਾਸੇ ਗਈ, ਉਹਨੇ ਕੈਂਚੀ ਦਾ ਟੱਕ ਮਾਰ ਕੇ ਟੁਕੜਾ ਲਾਹ ਲਿਆ।
ਕਹਿੰਦਾ ਇੱਕ ਹੋਰ ਸੁਣਾ।
ਕੱਪੜੇ ਸਮਾਉਣ ਵਾਲਾ ਕਹਿੰਦਾ ਇੱਕ ਹੋਰ ਸੁਣਾ।
ਕਹਿੰਦਾ ਇੱਕ ਹੋਰ ਸੁਣਾ। ਕੱਪੜੇ ਸਮਾਉਣ ਵਾਲਾ ਕਹਿੰਦਾ ਇੱਕ ਹੋਰ ਸੁਣਾ।
ਉਹ ਕਹਿੰਦਾ ਰਹਿਣ ਦੇ, ਜੇ ਦੂਜਾ ਸੁਣਾਇਆ ਨਾ ਤੇ ਤੇਰਾ ਪਜਾਮਾ ਨਹੀਂ ਬਣਨਾ। ਉਹ ਕਹਿੰਦਾ ਰਹਿਣ ਦੇ, ਜੇ ਦੂਜਾ ਸੁਣਾਇਆ ਨਾ ਤੇ ਤੇਰਾ ਪਜਾਮਾ ਨਹੀਂ ਬਣਨਾ। ਤੇ ਸਾਨੂੰ ਚੁਟਕਲੇ ਸੁਣਾਈ ਗਏ ਮੌਜੂਦਾ ਮੁੱਖ ਮੰਤਰੀ, ਸਾਨੂੰ ਚੁਟਕਲੇ ਸੁਣਾਈ ਗਿਆ ਤੇ ਦਿੱਲੀ ਵਾਲੇ ਕੈਂਚੀਆਂ ਦੇ ਨਾਲ ਸਾਡੇ ਟੁਕੜੇ ਕੱਟੀ ਅੱਜ ਵੀ ਕੱਟੀ ਜਾਂਦੇ ਆ।
ਤੇ ਸਾਨੂੰ ਚੁਟਕਲੇ ਸੁਣਾਈ ਗਏ। ਮੌਜੂਦਾ ਮੁੱਖ ਮੰਤਰੀ ਸਾਨੂੰ ਚੁਟਕਲੇ ਸੁਣਾਈ ਗਿਆ ਤੇ ਦਿੱਲੀ ਵਾਲੇ ਕੈਂਚੀਆਂ ਦੇ ਨਾਲ ਸਾਡੇ ਟੁਕੜੇ ਕੱਟੀ ਅੱਜ ਵੀ ਕੱਟੀ ਜਾਂਦੇ ਆ।
ਅਸੀਂ ਚੁਟਕਲੇ ਸੁਣੀ ਜਾਂਦੇ ਆ ਤੇ ਉਹ ਸਾਡੇ ਕੈਂਚੀ ਨਾਲ ਟੁਕੜੇ ਕੱਟੀ ਜਾਂਦੇ ਆ।
ਲਈ ਜਾਂਦੇ ਆ, ਲੁੱਟੀ ਜਾਂਦੇ ਆ ਸਾਨੂੰ।
ਅਸੀਂ ਚੁਟਕਲੇ ਸੁਣੀ ਜਾਂਦੇ ਆ ਤੇ ਉਹ ਸਾਡੇ ਕੈਂਚੀ ਨਾਲ।